ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlogs channel ਤੇ। ਤੇ ਅੱਜ ਆਪਾਂ ਪਨੀਰੀ ਚੋਂ ਕੱਢਦੇ ਆਂ ਜਿਹੜੀ ਸਵਾਹ ਜਿਹੀ ਹੁੰਦੀ ਹੈ, ਅੱਗ ਲਾਏ ਤੋਂ ਬਾਅਦ ਵਾਹਣ ਚ ਸਵਾਹ ਜਿਹੀ ਹੁੰਦੀ ਹੈ। ਹਨੇਰ ਨੇ ਇੰਨਾ ਕੰਮ ਖਰਾਬ ਕੀਤਾ, ਛੱਡ ਹੀ ਗੱਲਾਂ ਦੇ, ਨਾ ਤਾਂ ਲਾਈਟ ਆਈ ਉਦੋਂ ਦੀ। ਤੇ ਨਾਲੇ ਤੁਹਾਨੂੰ ਮੈਂ ਵਿਖਾਉਣਾ ਪਨੀਰੀ 'ਚ ਸਵਾਹ, ਬਾਸਮਤੀ ਦੀ ਪਨੀਰੀ ਨਾਲੇ ਤੇ ਨਾਲੇ ਪਨੀਰੀ 'ਚ ਸਵਾਹ। ਤੇ ਆਓ ਤੁਹਾਨੂੰ ਵਿਖਾਉਣਾ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਆ ਜਾਓ, ਆ ਦੇਖੋ, ਆਏ ਨਾ ਕੋਟ ਕੋਟ ਵਿੱਚ ਤੁੰਨਤੀ ਆ ਜਿਹੜੀ ਹੈਗੀ ਆ ਕੇਰੀ ਜੀ।
ਉਹ ਭੈਣ ਚੋ ਚੂਹੇ ਨੇ ਕਿਵੇਂ ਫੁੱਟ ਪੱਟੀ ਓਏ।
ਤੇ ਪਨੀਰੀ ਬਹੁਤ ਵਧੀਆ, ਪਨੀਰੀ 'ਚ ਕੋਈ ਉਹ ਨਹੀਂਗਾ। ਆ ਬਾਈ ਇੱਧਰ ਸੁੱਖੇ,
ਇੱਧਰ ਹੀ ਵੇਖ ਚੂਹਾ ਕਿਵੇਂ ਪਾਈ ਜਾਂਦਾ ਵਾਹਣੀ।
ਮੈਂ ਕਿਹਾ ਨਾ ਉਹ ਚੂਹਾ ਤਾਂ ਚੱਲ ਪਾਣੀ ਲੱਗ ਗਿਆ, ਹਟ ਜੂਗਾ।
ਠੋਕਣਾ ਪਊ ਇਹਨੂੰ, ਹਟਦਾ ਹਟਦਾ ਨਹੀਂ ਇਹ।
ਆ ਵੇ ਬਾਈ, ਜਿਹੜੀ ਮੈਂ ਤੈਨੂੰ ਆਂਦਾ ਸੀ। ਹਾਂ ਹੈ ਇਹਨੂੰ ਰਹਿਣ ਦੇ, ਇੱਥੇ ਹੈ ਨਹੀਂ ਇੰਨੀ। ਉਹ ਬਾਈ ਇੱਥੇ ਹੈ ਨਹੀਂ ਇੰਨੀ, ਇੱਧਰ ਆਪਣਾ ਚਾਅ ਪੂਰਾ ਕਰ ਦੂ ਇਹ। ਇੱਧਰ ਆ ਵੇ, ਆ ਵੇ, ਇਹਨੂੰ ਹਾਂ ਕਾਹਤੋਂ ਛੇੜਦਾ ਬਈ ਯਾਰ? ਹਾਂ ਤਾਂ ਕੁਛ ਵੀ ਚੀਜ਼ ਨੀ ਗੀ। ਇੱਥੇ ਆ ਵੇ, ਆ ਵੇ, ਜਾਂ ਤਾਂ ਇਹਨੂੰ ਪਾਣੀ ਚੱਕੂਗਾ ਤਾਂ ਜਦੋਂ ਪਾਣੀ ਛੱਡਿਆ, ਹੂੰ, ਜਾਂ ਫਿਰ ਹਾਂ ਕੱਢਣੀ ਪਊਗੀ।
ਕੱਢਣੀ।
ਹੂੰ, ਆਏ ਆਏ ਆ ਨਾ, ਚੱਲ ਪਾਸੇ ਪਾਸੇ ਤਾਂ ਨਿਕਲ ਜੂ। ਤੇ ਉਹ ਗਾਂਹ ਵਿਚਾਲੋਂ ਕਿਆਰੀ ਦੀ ਕਿਵੇਂ ਆਊਗੀ ਇਹ? ਦੋ ਦੋ ਤਿੰਨ ਤਿੰਨ ਉਂਗਲਾਂ ਦਾ ਪਨੀਰ ਦਾ ਕੱਦ ਹੀ ਘਟਾਈ ਖੜੀ ਹੈ ਇਹ, ਘਟਾਈ ਖੜੀ ਹੈ ਨਾ।
ਐਂ ਕੱਢਣੀ ਪੈਣੀ ਆ ਬਈ, ਆਹ ਕਰਦੇ ਆ ਕੰਮ। ਸਾਰੀ ਕਿਆਰੀ ਜੀ ਇਹ ਦੋਨਾਂ ਜਨਾਂ ਚ ਐ।
ਆਈ ਇਧਰੋਂ ਸੀ ਨਾ,
ਹੂੰ
ਇਹ ਇਧਰੋਂ ਆਈ ਸੀ।
ਨਹੀਂ ਤਾਂ ਇਧਰੋਂ ਆਈ ਸੀ ਆ ਵਾਹਣ ਵੇਲਾ ਤੂੰ ਖਾਲਾ ਟਪਾ ਕੇ ਆਹ।
ਸਾਰੀ ਇੱਧਰਲੀ ਇਹਦੇ 'ਚ ਹੀ ਆ ਗਈ।
ਹੂੰ
ਜੇ ਕਿਤੇ ਵਾਹਿਆ ਹੁੰਦਾ ਫੇਰ ਨਹੀਂ ਸੀ ਹੁੰਦੀ।
ਹੂੰ ਫੇਰ ਨਹੀਂ ਸੀ।
ਉਹ ਵੀ ਇੱਧਰ ਇੱਧਰ ਨਾਲ ਨਾਲ ਹੀ ਆਏ।
ਨਹੀਂ, ਆਹ ਕਿਆਰੀ ਚ ਤਾਂ ਹੂੰ ਆਹ ਕਿਆਰੀ ਚ ਤਾਂ ਨਾ ਸਾਰੀ ਜੀ ਆ।
ਪਨੀਰੀ ਵਾਲੀ ਹੋਣੀ ਹੈ। ਭੈਣ ਚੋਦ, ਇਹ ਜੋ ਆਪਾਂ ਨੂੰ ਬੋਲ ਕੱਢਣਾ ਪਿਆ ਤੇ ਪੱਕੇ ਪਾ ਖਾਲ ਤੇ
ਕਿਹੜੇ ਚੋਂ? ਖਾਲ ਦਾ ਤਾਂ ਖਸਮ ਨੂੰ ਖਾਈ ਪਾਣੀ ਛੱਡਿਆ ਜਾਊ, ਗਾਂ ਟੱਪ ਜੂ ਕਿ ਨਹੀਂ? ਪੈਪ ਖੋਲਣੇ ਜੀ।
ਹੁੰਦਾ ਨਹੀਂ।
ਮੈਂ ਤਾਂ ਨਾ ਐ ਕਰ, ਹੱਥ ਨਾਲ ਗੰਦ ਜਿਹਾ ਕੱਢ ਦੀ ਕਿਰਾ।
ਗੰਦ ਜਿਹਾ ਤੁਰਿਆ ਆਉਂਦਾ ਵਿੱਚ, ਤਾਂ ਹੀ ਕਰਾਂਗੇ, ਐਂ ਕਰਾਂਗੇ।
ਹੂੰ ਇੱਧਰ ਹੋਵੇ ਪਨੀਰੀ ਦੀ ਸੁੱਕੇ
ਤਾਂ ਕਿ ਢੱਕਣ ਨਹੀਂ ਖੁੱਲਦਾ। ਚਿੱਟੇ ਰੰਗ 'ਚ ਮੋਬਾਈਲ ਚਿੱਟੇ 'ਚ।
ਇੱਧਰੋਂ ਪਨੀਰੀ। ਹੂੰ ਹੂੰ ਪਨੀਰੀ ਵੇਖੀ ਇੱਧਰੋਂ
ਹੂੰ
ਤੇ ਇਹਦੀ ਨਾ ਹਰੇਕ ਚਾਰ ਆ ਉੱਤੋਂ ਕਿਤੇ ਕਿਤੇ ਜਿਹੜੇ ਪੱਤੇ ਮੱਚੇ ਨਾ, ਇਹ ਨੇਰੀ ਨੇ ਮਚਾਏ ਆ ਵੀ ਉੱਤੋਂ ਪਾੜ ਜੇ ਦਿੱਤੇ ਪੱਤੇ
ਝੰਡਾ ਵੱਡੇ ਦੂਜੇ ਉਹਦੇ ਦੂਜੇ ਨਾ।
ਵਿੱਚ ਹੈਗੇ ਆ ਯਾਰ, ਹਨਾ?
ਹੂੰ
ਇਹ ਕੀ ਹੈ, ਕਿਹੜੇ ਹੋਏ ਇਹ?
ਵੀ ਉਹ ਭੈਣ ਚ ਕੀ ਕਹਿੰਦੇ ਨੇ ਬਾਈ ਚੁੱਪ।
ਹਾਂ, ਪਨੀਰੀ ਬਈ ਬਾਸਮਤੀ ਦੀ। ਖੋਲ ਦੇ ਢੱਕਣ।
ਆ ਗਿਆ ਪਾਣੀ।
ਬਿਰਧ ਹੋ ਗਿਆ ਸਰੀਰ, ਬਿਰਧ ਹੋ ਗਿਆ ਸਰੀਰ।
ਆਪਾਂ ਨੂੰ ਕਾਹਦਾ ਬੀਜਣ ਦੇਣਾ ਝੋਨਾ ਯਾਰ? ਉਨੱਤੀ ਤਰੀਕ ਨੂੰ ਫੇਰ ਮੀਂਹ ਆਂਦੇ ਆ। ਵਾਹ, ਆਹੋ, ਵਾਹ ਦਿਆਂਗੇ ਸਵੇਰੇ ਫਿਰ। ਆ ਸੁਖੇ, ਆ ਕੱਢ ਦੇ ਹੱਥ ਨਾ ਤੂੰ ਤਾਂ ਹੁਣ। ਮੈਂ ਤਾਂ ਉਹਨੂੰ ਇਹਦੇ ਵਿੱਚ ਦੀ ਲਾ ਦੀ ਉਹ ਕਿਆਰੀ ਜੀ ਨੂੰ ਕਿ ਨਹੀਂ।
ਕਿਹੜੀ?
ਕੌਣ ਆਂਦਾ? ਅੱਛਾ, ਹੈਂ, ਪਤਾ ਨਹੀਂ ਯਾਰ ਕੀ ਹੈ। ਫੜ ਦੇ। ਜਿੱਦਾਂ ਮੈਂ ਉਹ ਲੱਗ ਗਿਆ ਨਾ, ਉਹ ਕਿਆ ਰਹਿ ਜਾ ਉਹਦੇ ਚੂਹੀ ਨਾ ਕੁੱਤੀ ਪੈਂਤਰੇ 'ਚ ਹੋਈ ਖੜੀ ਖੁੱਡ ਤੇ। ਮੈਂ ਕਿਹਾ ਵੀ ਇਹਦੇ ਚ ਲੱਗਦਾ ਜਿਵੇਂ ਨਾ ਚੂਹਾ ਹੋਊਗਾ। ਉਹੀ ਗੱਲ ਉਹਨੇ ਜੱਫ ਲਿਆ।
ਹੂੰ, ਦੇਖਿਆ ਮੈਂ ਵੀਡੀਓ 'ਚ।
ਹੂੰ,
ਮੈਂ ਕਿਹਾ ਲੈ ਨਾ ਇਹ ਕੰਮ ਕਰਾਊਗਾ ਜਿਹੜਾ ਲਾਈ ਬੈਠਾ ਨਾ ਇਹ ਕੈਮਰਾ, ਮੈਂ ਦਿਖਾਊਗਾ ਇਹ ਚੂਹਾ ਮਾਰਦਾ।
ਟਿਕ ਟਿਕੀ। ਹੂੰ, ਲੈ ਹੁਣ ਤੂੰ ਚੂਹੇ ਵਾਸਤੇ ਤਿਆਰ ਹੈ? ਉਹ ਸੇ ਬਈ ਇੱਥੇ ਖੁੱਡ ਉਹ ਸੇ ਵਿੱਚ ਖਿਲਾਰ ਦੇ।
ਆ ਜਾ ਆ ਜਾ ਉਰੇ ਆ ਜਾ, ਸਕੂਟੀ ਆ ਗਿਆ ਤੁਹਾਡਾ। ਭੱਜ ਨਾ ਆ ਜਾ।
ਕਿੰਨੀਆਂ ਕੁ
ਉਹ ਲੱਗ ਦੂਜੇ ਨੂੰ ਵੇਖਣ ਵੇਖਣ ਵਾਹ ਲੱਗ।
ਫਲੀਆਂ ਤਾਂ ਵਾਹਵਾ ਹੋਣਗੀਆਂ। ਹੂੰ
ਹਾਂ, ਕਿਤੇ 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 ਦੂਜੇ ਨੂੰ।
ਆਹਾ ਆ ਵੇਖ,
ਹੂੰ
ਹੁਣ ਸਬਜ਼ੀ ਪੂਰੀ ਚੱਲ ਪਈ ਕਿਰਾ ਹਨਾ।
ਹੂੰ ਚਾਰਾਂ ਤੋਂ ਉੱਠੇ ਚਾਰਾਂ ਪੰਜਾਂ ਤੋਂ
ਹੂੰ ਇਹ ਤੀਜੇ ਦਿਨ ਇਹ ਸੁੱਖ ਲੈ ਪਿਆ ਕਰੂਗੀ ਬਾਈ। ਤੇ ਆ ਵੱਲਾਂ ਤੋਰੀਆਂ ਦੀਆਂ ਹੁਣ ਇਹ ਭਾਲਦੀਆਂ ਬਾਈ, ਉਹ ਇਹਦੇ ਵਾੜ ਕਰਕੇ ਨਾ ਪਾਸੇ ਤੇ ਹਾਂ ਉੱਤੇ ਚੜਨ ਭਾਲਦੀਆਂ ਇਹ।
ਛੱਡਣ ਭਾਲਦੀਆਂ ਉੱਠਣ ਲੱਗ ਗਈਆਂ।
ਹਾਂ ਕੱਤਣ ਲੱਗ ਗਈਆਂ ਇਹ।
ਇਹ ਤਾਂ ਵਾੜ ਕਰ ਗਈ ਆ,
ਹੂੰ
ਇਹ ਤਾਂ ਕਰੀਏ ਵਾੜ ਆ।
ਇੱਕ ਆਹ ਮੋਟੇ ਮੋਟੇ ਜਿਹੜੇ ਐਟ ਸਾਈਡ ਦੇ ਬੂਝੇ ਬੂਝੇ ਨੇ, ਇਹ ਪੱਟਣ ਵਾਲੇ। ਭਿੰਡੀ ਆਪਾਂ ਲੇਟ ਹੋ ਗਏ, ਭਿੰਡੀ ਤੋੜਨ ਵਾਲੀ ਸੀ ਦੋ ਦਿਨ ਪਹਿਲਾਂ। ਜਿਹੜੀ ਹੈਗੀ ਆ ਨਾ ਬਾਹਲੀ ਵੱਡੀ ਬਣੀ ਪਈ ਆ ਹੁਣ। ਹੂੰ
ਉਹ ਤਾਂ ਹੁੰਦਾ ਹੀ ਇੱਥੇ ਗੇੜਾ ਨਹੀਂ ਮਾਰਿਆ ਨਾ ਮੈਨੂੰ ਲੱਗਦਾ।
ਮੈਂ ਉਦੋਂ ਆਏ ਹੁੰਦੇ ਯਾਰ, ਹਜੇ ਨਹੀਂ ਬਣੀ ਹੋਣੀ।
ਹੂੰ
ਆ ਜਦੋਂ ਮੀਂਹ ਜਿਹਾ ਪੈ ਗਿਆ ਨਾ, ਉਦੋਂ ਬਾਅਦ ਜਿਹੜੇ ਤਾਂ ਹੈਗੇ ਵੱਡੇ ਗਵਾਰੇ ਦੇ ਬੂਝੇ ਪਹਿਲਾਂ ਉੱਗਰੇ, ਉਹ ਤਾਂ ਸੁੱਖਿਆ ਚੱਲ ਪਈਆਂ ਪੂਰੀਆਂ ਫਲੀਆਂ। ਤੇ ਜਿਹੜੇ ਜਿਵੇਂ ਆ ਪਿੱਛੋਂ ਆਹ ਆਪਾਂ ਪਾਣੀ ਲੱਗੇ ਤੋਂ ਉੱਗਰੇ
ਹੂੰ
ਤੇ ਉਹਦੇ ਚ ਬੂਰ ਜਿਹਾ ਚੱਕਣ ਲੱਗ ਪਿਆ ਕਿ ਨਹੀਂ। ਮੀਂਹ ਮੀਂਹ ਆ ਯਾਰ, ਮੀਂਹ ਬਣਾ ਕੁਛ ਨਹੀਂ ਕਰਦਾ ਕੁਛ ਵੀ। ਕਿੰਨਾ ਤੂੰ ਪਾਣੀ ਲਾਈ ਜਾ, ਕੱਸੀ ਦਾ ਮਿੱਠਾ ਪਾਣੀ ਲਾਈ ਜਾ, ਕੁਛ ਕਰੀ ਜਾ ਹਨਾ।
ਹੂੰ
ਮੀਂਹ ਤਾਂ ਕਿਰਨ ਐਂ ਕਰ ਦਿੰਦਾ ਜਿਵੇਂ ਪਤਾ ਨਹੀਂ ਕੀ ਮਿਲ ਦਾ ਫਸਲ ਨੂੰ। ਕੋਈ ਫਸਲ ਆ, ਭਲਾ ਪੱਠੇ ਆ, ਭਲਾ ਕੋਈ ਹੋਰ ਫਸਲ ਆ,
ਤੇਰੀ ਵੀ ਹੁਣੇ ਵਧਣੇ ਪਈ ਹੈ।
ਹਾਂ ਭਲਾ ਕੋਈ ਸਬਜ਼ੀ ਆ। ਟਿੰਡੋ ਤਾਂ ਆਪਾਂ ਟਰਾਇਲ ਹੀ ਵੇਖਿਆ ਸੀ ਐਤਕੀ ਹੋ ਸਕਦੇ ਟਿੰਡੋ ਹੈ ਨਾ।
ਹੂੰ
ਮੈਂ ਨਾ ਫਿਰ ਇੰਨੀਆਂ ਕੁ ਪੰਜ ਚਾਰ ਵੱਲਾਂ ਜੋ ਕੀ ਲੱਥੇ ਹੋਵੇ ਤਾਂ ਸਹੀ, ਕੋਈ ਮਰਲਾ ਥਾਂ ਦਾ। ਮੈਂ ਵੀ ਤੋੜਾਂ ਇੱਧਰੋਂ,
ਹੂੰ
ਚੱਲ ਗੱਲਾਂ ਬਾਤਾਂ ਕਰੀ ਜਾਂਦੇ ਆ। ਬਾਹਲੀਆਂ ਬਾਹਲੀਆਂ ਬਰੀਕ ਨਾ ਤੋੜੀ ਚੰਗਾ।
ਮੈਂ ਮੈਂ ਕਿਵੇਂ ਹੱਥ ਪਾਉਣਾ ਬਾਈ।
ਹਾਂ ਆਇਆ ਨਾ ਮੁੜ ਕੇ ਉਹ ਇੱਕ ਅੱਧੇ ਦਿਨ ਠਹਿਰ ਕੇ ਬਣ ਜਾਣਗੀਆਂ। ਆ ਜਿਵੇਂ ਹੁਣ ਆ ਰਹਿ ਗਈਆਂ, ਆਹ ਕੋਈ ਦੋ ਦਿਨ ਠਹਿਰ ਕੇ ਬਣ ਜਾਣਗੀਆਂ।
ਇੱਕ ਲਾਈਨ ਤੋੜੀ ਉਹਨਾਂ ਕਿ ਦੋ?
ਹੋਰ।
ਦੋ ਰੇ। ਮੈਂ ਤਾਂ ਇੱਕ ਲਿਜਾਨਾ ਭਰਾਵਾ, ਕਿ ਮੈਂ ਵੀ ਦੋ ਤੋੜ ਲਾਂ।
ਦੋ ਤੋੜੀ ਆ।
ਦੂਜਾ ਤਾਂ ਫਿਰ ਨਵੇਂ ਆਂਦਾ ਨਾ, ਪਿੱਛੋਂ ਘਰੇ ਜਿਹੜੇ
ਉਹਨਾਂ ਨੂੰ
ਵੱਟ ਤੇ ਆ। ਸਬਜ਼ੀ ਦਾ ਕੰਮ ਮਾੜਾ ਤਾਂ ਨਹੀਂ ਸੁੱਕਿਆ,
ਮਾੜਾ ਨਹੀਂ ਲੱਗਦਾ।
ਮਿਹਨਤ ਬਹੁਤ ਭਾਲਦੀ ਹੂੰ। ਤੇ
ਆਪਾਂ ਕਹੀਏ ਹੁਣ ਘਰੇ ਬੈਠੇ ਕਮਾ ਲਈਏ ਤੇ ਘਰੇ ਬੈਠੇ ਕਿੱਥੇ ਬਣਦੀ ਗੱਲ।
ਨਹੀਂ ਜਿਵੇਂ ਜਾਂ ਜਿਹੜੇ ਠੇਕੇ ਤੇ ਲੈ ਕੇ ਸਬਜ਼ੀ ਲਾਉਂਦੇ ਆ।
ਹੁਣ ਜਿਹੜਾ ਲਾਉਂਦਾ ਨਾ ਉਹਦੇ ਪੱਲੇ ਘੱਟ ਪੈਂਦਾ, ਜਿਹੜਾ ਲਿਆ ਕੇ ਵੇਚਦਾ ਨਾ ਉਹਦੇ ਪੱਲੇ ਬਾਹਲਾ ਪੈਂਦਾ।
ਹੂੰ ਹੁਣ ਆ ਗੰਢੇ ਜੇ ਵੇਖੀ ਤੂੰ, ਉੱਥੇ ਉਹਨਾਂ ਦੇ ਤਾਂ ਰੋਲਣਗੇ ਜ਼ਿਮੀਂਦਾਰਾਂ ਦੇ ਤਾਂ।
ਹੂੰ
ਤੇ ਇੱਥੇ ਜਦੋਂ ਮਾੜਾ ਠਹਿਰ ਕੇ ਨਾ ਦੋ ਕੁ ਮਹੀਨੇ ਵੇਖੀ ਚੀਜ਼ ਕਢਾਉਂਦੇ,
ਹੂੰ ਵੀਹ ਪੱਚੀ ਪੱਚੀ ਤੋਂ ਟਪਾ ਦੇਣਗੇ ਵੇਖ ਲਈ।
ਇਹ ਵੀਹਾਂ ਰੁਪਏ ਤੋਂ ਗੰਢਾ ਘਟਦਾ ਹੀ ਨਹੀਂਗਾ।
ਹੂੰ
ਜਦੋਂ ਆਉਂਦਾ ਆਉਂਦਾ ਉਦੋਂ ਕਰਾਂ। ਹੁਣ ਮੰਨ ਲਾ ਦੇਈ ਜਾਂਦੇ ਆ ਛੇ ਸੱਤ ਕਿੱਲੋ, ਤੇ ਨਹੀਂ ਤਾਂ ਨਾ ਦੋ ਮਹੀਨੇ ਰੋਕ ਕੇ ਨਾ, ਦੋ ਤਿੰਨ ਮਹੀਨੇ ਰੋਕ ਕੇ ਗੰਢੇ ਤੇ ਚਾਲੀ ਪੰਜਾਹ ਰੁਪਏ ਹੋ ਜਾਂਦੇ ਉਦੋਂ ਨੂੰ ਬਈ। ਹੂੰ
ਹੂੰ
ਆਪਾਂ ਨੂੰ ਗੰਢੇ ਲਏ ਸੀ, ਆਪਾਂ ਕਿੰਨੀ ਕੁ ਉਹ ਤੇ ਮਿਹਨਤ ਕੀਤੀ ਸੀ।
ਮੈਂ ਕਹਿੰਦੇ ਬਹੁਤ ਵਧੀਆ।
ਹੂੰ ਵਧੀਆ ਗੰਢੇ ਹੋ ਗਏ।
ਲਾਲ ਮਿਲਣਾ ਦਾ ਪਾਣੀ ਘੱਟ ਭਾਲਦਾ ਉਹ
ਹੂੰ ਆ ਯਾਰ ਨਾ ਇਹ ਮੇਰੇ ਹਿਸਾਬ ਤਾਂ ਨਾ ਧਰਤੀ ਨੂੰ ਮੰਨਣ ਮਨਾਉਣ ਦਾ ਹੈ ਕਿ ਨਹੀਂ?
ਲਾਲ ਗੰਡਾ। ਹੂੰ ਸਾਰਾ ਰੰਗੇ ਕਿੱਡੇ ਵਧੀਆ ਨਿਕਲੇ ਨਾ।
ਹੂੰ ਸਾਦਾ ਰੰਗ ਵਧੀਆ ਰੇ। ਚਲਾ ਲੈਣ ਛੱਡ ਜੀ ਮੇਰੀ ਚੰਗਾ।
ਇਹ ਦੂਜਿਆਂ ਉਹਨਾਂ ਨੇ ਲਾਈ ਕਹਿਣੀ ਵੀ ਉਹਨਾਂ ਦੇ ਵਧੀਆ ਗੰਢੇ ਲਾਏ।
ਲਾਲ ਗੰਢੇ ਸੀ
ਹੂੰ
ਜਾਂ ਤਾਂ ਪਿੱਛੋਂ ਪਾਣੀ ਨਹੀਂ ਯਾਰ ਆਪਾਂ ਲਾਉਣਾ ਸੀ ਨਾ
ਹੂੰ
ਆਪਣੇ ਗੰਢਿਆਂ ਨੂੰ ਨਾ, ਪਿਛਲਾ ਪਾਣੀ ਜਿਹੜਾ ਲਾਲ ਗੰਢਿਆਂ ਨੂੰ। ਬਾਕੀ ਆਪਾਂ ਕਿਹੜਾ ਪਹਿਲਾਂ ਕਿਤੇ ਲਾਏ ਸੀ ਆਪਾਂ ਨੂੰ।
ਉਹ ਠੀਕ ਹੈ, ਚੁਗਲ ਮਿਲਾ।
ਹੂੰ ਨਹੀਂ ਅਸਲ ਤਾਂ ਯਾਰ ਉਹੀ ਲਿਆਵੇ ਸਾਦਾ ਰੰਗੇ ਜੀ, ਜਿਹਨੂੰ ਫਿੱਕਾ ਲਾਲ ਕਹਿੰਦੇ ਆ।
ਹੂੰ
ਹੂੰ
ਫੇਰ ਮਾਰਨ ਵਾਲੀ ਯਾਰ ਅੰਬੀ ਹਨਾ।
ਵੇਖ। ਹਾਂ, ਕੇਰਾ ਮਾੜੀ ਹੁਣ ਕੇਰਾ ਚੋਕ ਤੇ ਨਾ ਮੁੜ ਕੇ ਨਹੀਂ ਹੋਣ ਦੇ, ਮੁੜ ਕੇ ਵੱਡੇ ਹੋ ਜਾਣਗੇ ਕਿ ਨਹੀਂ?
ਮੁਰਕ ਜੀ ਦਾ ਖਿੱਚੀ ਜਾਂਦਾ ਮੈਂ ਉੱਥੇ ਆਪੇ ਨਾਪੀ ਉਹ ਟੁੱਟ ਜਾਣੀ।
ਮੁਰਕ ਦਾ ਐ ਨਾ ਕੰਮ, ਮੁਰਕ ਉੱਤੋਂ ਟੁੱਟ ਜਾਂਦੀ ਹੈ, ਇਹ ਫੇਰ ਫੁੱਟ ਜਾਂਦੀ ਹੈ। ਜਿਹੜੇ ਅਸਲ ਤਾਂ ਸਬਜ਼ੀ ਨਵੇਂ ਥਾਂ ਹੋਵੇ। ਚੱਲ ਥਾਂ ਤਾਂ ਇਹ ਵੀ ਨਵਾਂ ਸੀ ਆਪਣਾ ਤੇ, ਪਰ ਇਹ ਪੱਠਿਆਂ ਵਾਲਾ ਥਾਂ ਸੀ।
ਹੂੰ ਤਿੰਨ ਚਾਰ ਕਿਲੋ ਫਾਇਦਾ ਹਨਾ।
ਤਿੰਨ ਚਾਰ ਕਿਲੋ ਤਾਂ ਕਾਹਦੀ ਹੋਣੀ,
ਵਾਹ ਯਾਰ, ਦੂਜਿਆਂ ਤੇ ਭੈਣ ਪਾਈਏ ਤੋਂ ਜ਼ਿਆਦਾ ਲੈ ਗਈ।
ਕਿਲੋ ਦੋ ਵੀ ਹੋ ਜਾਂਦਾ ਬਹੁਤ ਆ।
ਕਿਸੇ ਕਿਸੇ ਦਾ ਪਾਈਏ ਤੋਂ ਜ਼ਿਆਦਾ ਲੈ ਜਾਂਦੇ।
ਬੈਠਾ ਤਾਂ ਗਰਮੀ ਬਹੁਤ ਆਉਂਦੀ ਯਾਰ। ਹੂੰ ਢੇਰੀਆਂ ਲਾ ਗਈਆਂ ਮੈਂ ਤਾਂ।
ਕਿਆ ਲਿਆ ਨਹੀਂ ਉਹ ਰਾਤ ਦਾ ਵਾਟਾ।
ਵੱਟ ਵਾਲੀ ਆ, ਵੱਟ ਵਾਲੀ ਚ ਤੋੜੀਆਂ ਪਿੱਛੋਂ ਆਹੀ ਇੱਥੋਂ ਰਹਿੰਦਾ ਆ, ਮੈਂ ਤੋੜਦਾ ਵੇ। ਸਬਜ਼ੀ ਦਾ ਇਹੋ ਜਿਹਾ ਧੰਦਾ ਯਾਰ। ਇੱਕ ਤੂੰ ਵੀਡੀਓ ਵੇਖੀ ਹੋਊਗੀ ਇੱਕ ਦੀ ਮੁੰਡੇ ਜਿਹੇ ਦੀ।
ਹੂੰ
ਹੂੰ ਵਿਚਾਰੇ ਕਹਿੰਦੇ ਕਦੇ ਅਸੀਂ ਕੂਲਰ ਕੂਲਰ ਨੂੰ ਤਰਸਦੇ ਸੀ। ਹੂੰ ਗੱਲ ਤਾਂ ਯਾਰ ਇੱਥੇ ਹੀ ਹੈ ਫਿਰ ਵੀ, ਮਿਹਨਤ ਹੈ ਜੇ। ਹੂੰ
ਮਿਹਨਤ ਕਰੇ ਤਾਂ ਸਾਰਾ ਕੁਝ ਹੋ ਜਾਣਾ।
ਹੂੰ ਕਿਹੜੇ ਆ ਰਹੇ ਮੂਰੇ ਆ ਰਹਿੰਦੇ ਸਾਰੇ? ਹਾਂ ਲੈ, ਮੈਂ ਤਾਂ ਨਾ ਪਰਲੇ ਪਾਸੇ ਥੋੜਾ ਜਿਹਾ ਹੱਥ ਲਾ ਲੈਣ ਲਈ ਚਰੀ ਜੀ ਨੂੰ। ਇਹੀ ਪਰਲਾ ਕਿਆ ਰਿਹਾ। ਹਾਂ ਇੱਧਰ,
ਅੱਛਾ, ਪਰ ਚੁੰਡ ਜੀ ਚੋਂ
ਹਾਂ ਇੱਧਰ ਆਹੋ।
ਆਹੋ ਉਧਰਲੇ ਮੱਥੇ
ਹੂੰ
ਵਾਹ, ਉੱਥੇ ਤਾਂ ਲਾਉਣਾ ਟੱਕ।
ਹੋਰ ਥੋੜਾ ਥੋੜਾ ਲਾਇਆ ਕਰਾਂਗੇ,
ਹੂੰ
ਇੰਨੇ ਨਾਲ ਪੱਠੇ ਜੇ ਖਾਲਾ ਕਰਨੀਆਂ। ਹੂੰ ਤਾਂ ਫਿਰ ਮੂੰਹ ਮਰੀ ਨੇ ਕੁਛ ਕਰੀ ਆ। ਹੂੰ